ਥੋੜ੍ਹੀ ਜਿਹੀ ਟੱਕਰ ਹੋਈ ਹੈ, ਉੱਥੋਂ ਮੁੜ ਕੇ ਵਿਆਹ ਵਾਧਾ ਵਾਧਾ ਮੁੜ ਕੇ ਇੱਥੇ ਆਣ ਕੇ ਝਗੜਾ ਹੋ ਗਿਆ। ਅਸੀਂ ਕਹਿੰਦੇ ਸਾਨੂੰ ਸਾਹਮਣੇ ਮਾਰੀ ਗੋਲੀ ਬੇਅੰਤ ਨੇ ਤੇ ਮੌਕੇ ਤੇ ਬੇਅੰਤ ਸਿੰਘ ਨੇ ਗੋਲੀ।
ਇਨਸਾਨਾਂ ਵਿੱਚੋਂ ਖਤਮ ਹੁੰਦੀ ਸਹਿਣਸ਼ੀਲਤਾ ਦਾ ਮਾਮਲਾ ਜ਼ਿਲ੍ਹਾ gurdaspur ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਵਾਹਨਾਂ ਦੀ ਪਾਰਕਿੰਗ ਦੌਰਾਨ ਹੋਇਆ ਮਾਮੂਲੀ ਤਕਰਾਰ ਗੋਲੀ ਚੱਲਣ ਤੱਕ ਬਦਲ ਗਿਆ ਤੇ ਇੱਕ ਧਿਰ ਦੇ ਦੋ ਨੌਜਵਾਨ ਜ਼ਖਮੀ ਹੋ ਗਏ। ਘਟਨਾ ਦੀ CCTV footage ਵੀ ਸਾਹਮਣੇ ਆਈ ਹੈ, ਪੁਲਿਸ ਜਾਂਚ 'ਚ ਲੱਗੀ ਹੈ। ਮਾਮਲਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਪਿੰਡ ਧੁੱਪਸੜੀ ਨਾਲ ਸੰਬੰਧਿਤ ਹੈ।
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ। ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਭਰੋਸੇਮੰਦ ਅਤੇ ਪੱਖ ਦੇ ਮਸਲਿਆਂ ਨੂੰ ਵੇਖਣ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਹੋਰਨਾਂ ਨੂੰ ਵੀ ਸ਼ੇਅਰ ਕਰਨ ਲਈ ਪ੍ਰੇਰਿਤ ਕਰ ਦਿਓ।
ਮੇਰਾ ਨਾਮ ਜੀ ਰਜਿੰਦਰ ਸਿੰਘ ਹੈ, ਮੈਂ ਪਿੰਡ ਧੁੱਪਸੜੀ ਹੈ। ਮੇਰਾ ਭਤੀਜਾ ਪਿੰਡੋਂ ਬਟਾਲੇ ਵੱਲ ਨੂੰ ਆਉਣ ਡਿਆ ਸੀਗਾ, ਉੱਥੇ ਇੱਕ ਹੋਰ ਨਾਲ ਨਿਕਲਿਆ, ਉੱਥੋਂ ਨਿਕਲ ਕੇ ਦੋਵਾਂ ਦੀ ਕਾਰ ਦੀ ਹੋਈ ਹੈ। ਬੇਅੰਤ ਮੁੰਡਾ ਵਾ, ਉਹਦੇ ਨਾਲ ਕਾਰ ਦੀ ਥੋੜ੍ਹੀ ਜਿਹੀ ਟੱਕਰ ਹੋਈ ਹੈ। ਉੱਥੋਂ ਮੁੜ ਕੇ ਵਿਆਹ ਵਾਧਾ ਵਾਧਾ ਮੁੜ ਕੇ ਇੱਥੇ ਆਣ ਕੇ ਝਗੜਾ ਹੋ ਗਿਆ। ਉਹਨਾਂ ਨੇ ਗੋਲੀ ਮਤਲਬ ਦੋ ਫਾਇਰ ਕੱਢੇ ਆ ਤੇ ਉਹ ਮੁੰਡੇ ਮੇਰੇ ਭਤੀਜੇ ਦੂਸਰੇ ਦੇ ਤੇ ਪੱਟ ਦੇ ਵਿੱਚ ਗੋਲੀ ਵੱਜ ਗਈ।
ਤੇ ਜਿਹੜੀ ਗੱਡੀ ਤੇ ਵੱਜੀ ਗੋਲੀ, ਉਹਦਾ ਕੀ ਕਾਰਨ?
ਉਹ ਗੱਡੀ ਨੂੰ ਜੀ ਸਾਹਮਣੇ ਉਹਨਾਂ ਗੋਲੀ, ਉਹਨੂੰ ਵੀ ਮੇਰਾ ਬੇਟਾ ਸੀਗਾ ਤੇ ਉਹਨੂੰ ਮਾਰੀ ਸਿੱਧੀ ਗੋਲੀ ਤੇ ਉਹ ਗੋਲੀ ਜਿਹੜੀ ਆ ਉਹ ਗੱਡੀ ਦੇ ਵਿੱਚ ਵੱਜ ਗਈ।
ਹੁਣ ਕੀ ਕਰਨਾ ਚਾਹੁੰਦੇ ਜੀ?
ਅਸੀਂ ਚਾਹੁੰਦੇ ਹਾਂ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ, ਸਾਨੂੰ ਜੋ ਵੀ ਹੈ, ਮਤਲਬ ਗਰੀਬ ਘਰ ਦਾ ਬੱਚਾ ਜਿਹਦੇ ਗੋਲੀ ਲੱਗੀ ਹੈ ਤੇ ਸਾਨੂੰ ਇਨਸਾਫ ਚਾਹੀਦਾ ਜੀ।
ਪੁਲਿਸ ਕੀ ਕਾਰਵਾਈ ਕਰ?
ਪੁਲਿਸ ਅਜੇ ਟਾਲ ਮਟੋਲ ਹੀ ਕਰ ਰਹੀ ਹੈ ਜੀ। ਅਜੇ ਪੁਲਿਸ ਕਹਿ ਰਹੀ ਆ ਜਿਹਦਾ ਅਸੀਂ ਕਹਿੰਦੇ ਬੇਅੰਤ ਦਾ ਨਾਂ ਵਿੱਚ ਨਹੀਂ ਪਾ ਰਹੇ। ਅਸੀਂ ਕਹਿੰਦੇ ਸਾਨੂੰ ਸਾਹਮਣੇ ਮਾਰੀ ਗੋਲੀ ਬੇਅੰਤ ਨੇ ਤੇ ਮੌਕੇ ਤੇ ਬੇਅੰਤ ਸਿੰਘ ਨੇ ਗੋਲੀ ਮਾਰੀ ਆ ਤੇ ਇਹ ਕਹਿੰਦੇ ਵੀ ਵਿੱਚ ਉਹ ਬੇਅੰਤ ਸਿੰਘ ਨਹੀਂ ਹੈਗਾ ਜੀ, ਇਹ ਬਚਾਅ ਕਰ ਰਹੇ ਆ ਉਹਦਾ ਬੇਅੰਤ ਸਿੰਘ ਦਾ, ਤੇ ਬੇਅੰਤ ਸਿੰਘ ਨੇ ਹੀ ਗੋਲੀ ਮਾਰੀ, ਸਾਡੇ ਸਾਹਮਣੇ ਮਾਰੀ ਹੈ ਜੀ।
ਵਿੱਚ ਜੀ ਕੱਲ੍ਹ ਰਾਤੀ ਇਨਫੋਰਮੇਸ਼ਨ ਆਈ ਸੀ ਵੀ ਧੁੱਪ ਸੜੀ ਦੋਵੇਂ ਧਿਰਾਂ ਲੜੀਆਂ ਨੇ। ਇੱਕ ਬੰਨੇ ਹਰਗੁਣ ਮੁੰਡਾ ਆ, ਦੂਜੇ ਬੰਨੇ ਨਿਸ਼ਾਨ ਸਿੰਘ ਸਾਨੂੰ ਗੁਰਬਚਨ ਸਿੰਘ ਟਪਿਆਲੇ ਦੇ ਨੇ। ਇੱਕ ਗੱਡੀਆਂ ਤੋਂ ਹੋਇਆ, ਇੱਕ ਦੂਜੇ ਦੇ ਗੱਡੀ ਅੱਗੇ ਪਿੱਛੇ ਕਰਨ ਤੇ। ਹੁਣ ਇਹਨੇ ਤਫਤੀਸ਼ ਚੱਲ ਰਹੀ ਹੈ, ਦੌਰਾਨ ਤਫਤੀਸ਼ ਜਿਹੜੀ ਗੱਲ ਸਾਹਮਣੇ ਆਵੇਗੀ ਉਹਦੇ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਉਹ ਕਹਿ ਰਹੇ ਨੇ ਇੱਕ ਐਲੀਗੇਸ਼ਨ ਲਗਾ।
ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ ਕੋਈ। ਜੋ ਤਫਤੀਸ਼ ਸਾਹਮਣੇ ਤੱਥ ਆਉਣਗੇ ਉਹ ਸਾਹਮਣੇ ਲਿਆਂਦੇ ਜਾਣਗੇ।